ਮੇਕ ਇਨ ਇੰਡੀਆ ਤੇ ਵਿਕਸਿਤ ਭਾਰਤ ਵੱਲੋਂ ਇੱਕ ਵੱਡੇ ਕਦਮ ਵਜੋਂ ਟਾਇਨਰ ਆਰਥੋ ਟੈਕਸਟਸ ਭਾਰਤ ਵਿੱਚ ਆਰਥੋਪੈਡਿਕ ਸਹਾਇਤਾ ਉਪਕਰਨਾਂ ਦਾ ਸਭ ਤੋਂ ਵੱਡਾ ਨਿਰਮਾਤਾ ਨੇ ਮੁਹਾਲੀ ਵਿੱਚ ਪੰਜਾਬ ਵਿੱਚ ਇੱਕ ਅਤਿ ਆਧੁਨਿਕ ਟੈਕਸਟਾਈਲ ਨਿਰਮਾਣ ਜੋ ਆਰਥੋ ਟੈਕਸਟਾਈਲਸ ਸਥਾਪਿਤ ਕੀਤੀ ਕੀ ਹੈ ਇਸ ਸਹੂਲਤ ਇੱਕ ਬੈਕਵਰਡ ਇੰਟੀਗ੍ਰੇਸ਼ਨ ਮਾਡਲ ਦੇ ਤਹਿਤ ਬਣਾਈ ਗਈ ਹੈ ਟਾਇਨਰ ਆਰਥੋ ਟੈਕਸਟਸ ਦੀਆਂ ਸਾਰੀਆਂ ਕੱਚੇ ਮਾਲ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੇਗੀ ਤੇ 6 ਏਕੜ ਵਿੱਚ ਫੈਲੀ ਹੋਈ ਹੈ ਆਦੇ ਜ਼ਮੀਨ ਬਨਿਆਦੀ ਢਾਂਚਾ ਤੇ ਐਡਵਾਂਸਡ ਮਸ਼ੀਨਰੀ ਸਮਿਤ 300 ਕਰੋੜ ਦੇ ਨਿਵੇਸ਼ ਨਾਲ ਸਥਾਪਿਤ ਕੀਤੀ ਗਈ ਹੈ ਇਸ ਅਤੀ ਆਧੁਨਿਕ ਸਹੂਲਤ ਦਾ ਉਦਘਾਟਨ ਮੁੱਖ ਮਹਿਮਾਨ ਪੰਜਾਬ ਦੇ ਉਦਯੋਗ ਆਈਟੀ ਅਤੇ ਕਿਰਤ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕੀਤਾ ਮੁਹਾਲੀ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਨੇ ਵੀ ਇਸ ਮੌਕੇ ਤੇ ਮਹਿਮਾਨ ਵਜੋਂ ਸ਼ਿਰਕਤ ਕੀਤੀ ਡਾਕਟਰ ਪੀ ਜੇ ਸਿੰਘ ਪ੍ਰਬੰਧਨ ਨਿਰਦੇਸ਼ਕ ਐਮ ਡੀ ਟਾਇਨਰ ਆਰਥੋਟਿਕਸ ਅਤੇ ਏ ਜੇ ਸਿੰਘ ਕਾਰਜਕਾਰੀ ਨਿਰਦੇਸ਼ਕ ਟਾਇਨਰ ਅਤੇ ਆਰਥੋਟਿਕਸ ਵੀ ਇਸ ਮੌਕੇ ਹਾਜ਼ਰ ਸਨ ਸੌਂਦ ਨੇ ਮੁਹਾਲੀ ਵਿੱਚ ਆਪਣਾ પ્લાન્ટ ਸਥਾਪਿਤਨ ਕਰ ਲਈ ਟਾਇਨਰ ਗਰੁੱਪ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਡਾਕਟਰ ਪੀ ਜੇ ਸਿੰਘ ਨੇ ਮੁਹਾਲੀ ਵਿੱਚ ਜ਼ਮੀਨ ਖਰੀਦ ਕੇ ਨਮੀਆਂ ਇਕਾਈਆਂ ਸਥਾਪਿਤ ਕਰਕੇ ਜੋ ਕੀਤਾ ਹੈ ਉਹ ਪੰਜਾਬ ਦੇ ਵਿਕਾਸ ਲਈ ਉਹਨਾਂ ਦੇ ਮਜ਼ਬੂਤ ਇਰਾਦੇ ਅਤੇ ਸਮਰਪਣ ਨੂੰ ਦਰਸਾਉਂਦਾ ਹੈ ਸੋਨ ਨੇ ਇਹ ਵੀ ਕਿਹਾ ਕਿ ਪਿਛਲੇ 8 ਮਹੀਨਿਆਂ ਵਿੱਚ ਅਸੀਂ ਉਦਯੋਗ ਖੇਤਰ ਵਿੱਚ ਵੱਡੇ ਪੱਧਰ ਤੇ ਸੁਧਾਰ ਕੀਤੇ ਹਨ ਜੋ ਕਿ ਇਤਿਹਾਸਕ ਰਹੇ ਹਨ ਅਸੀਂ ਇਨਵੈਸਟ ਪੰਜਾਬ ਫਾਸਟ ਟ੍ਰੈਕ ਪੋਰਟਲ ਸਥਾਪਿਤ ਕੀਤਾ ਹੈ ਜੋ ਕਿ ਯਕੀਨੀ ਬਣਾਉਂਦਾ ਹੈ ਕਿ ਸਾਰੀਆਂ ਪਰਵਾਨਗੀਆਂ 45 ਦਿਨਾਂ ਦੇ ਅੰਦਰ ਦਿੱਤੀਆਂ ਜਾਣ ਉਹਨਾਂ ਨੇ ਕਿਹਾ ਕਿ ਫਾਸਟ ਟ੍ਰੈਕ ਪੋਰਟਲ ਪੰਜਾਬ ਦੇ ਉਦਯੋਗਿਕ ਮਾਹੌਲ ਨੂੰ ਤੇਜ਼ੀ ਨਾਲ ਬਦਲ ਰਿਹਾ ਹੈ ਸਾਨੂੰ ਪੋਰਟਲ ਬਾਰੇ ਜਾਣਕਾਰੀ ਲਈ ਬਹੁਤ ਸਾਰੇ ਰਾਜਾਂ ਤੋਂ ਬਹੁਤ ਸਾਰੀਆਂ ਬੇਨਤੀਆਂ ਮਿਲ ਰਹੀਆਂ ਹਨ ਮੀਡੀਆ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਕਿਹਾ ਕਿ ਇਨਵੈਸਟ ਪੰਜਾਬ ਪੋਰਟਲ ਦੇ 55000 ਐਮ ਐਸ ਐਮਈ ਰਜਿਸਟਰਡ ਹਨ ਅਤੇ ਬਹੁਤ ਸਾਰੇ ਸਟਾਰਟਅਪ ਆਪਣੇ ਆਪ ਨੂੰ ਅਪਗ੍ਰੇਡ ਵੀ ਕਰ ਚੁੱਕੇ ਹਨ ਅਤੇ ਐਮ ਐਸ ਐਮਈ ਅਧੀਨ ਰਜਿਸਟਰਡ ਹੋਏ ਹਨ ਇਹ ਪੰਜਾਬ ਦੀ ਉਹ ਖੂਬਸੂਰਤੀ ਹੈ ਮੈਂ ਇਹਦਾ ਸਾਰਾ ਸ਼ਰੈਹ ਦੇਣਾ ਚਾਹੁੰਗਾ ਸਾਡੇ ਆਮ ਆਦਮੀ ਪਾਰਟੀ ਪੰਜਾਬ ਦੇ ਜਿਹੜੇ ਸਾਡੇ ਮਤਲਬ ਕਿ ਮੁੱਖ ਮੰਤਰੀ ਨੇ ਆਪਣੇ ਸਰਦਾਰ ਭਗਵਾਨ ਸਿੰਘ ਮਾਨ ਜੀ ਉਹਨਾਂ ਨੂੰ ਤੇ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਪੰਜਾਬ ਦੀ ਅੱਜ ਇੰਡਸਟਰੀ ਹੈ ਜਿਹੜੀ ਉਹ ਤਰੱਕੀ ਕਰ ਰਹੀ ਹੈ। ਔਰ ਅੱਜ ਇਸ ਜਿਹੜਾ ਅਸੀਂ ਅੱਜ ਮੁਹਾਲੀ ਵਿਖੇ ਪਹੁੰਚੇ ਆ ਟਾਇਨੋਰ ਗਰੁੱਪ ਜੋ ਪੰਜਾਬ ਦਾ ਬਹੁਤ ਨਾਮਵਰ ਗਰੁੱਪ ਹੈ ਜੋ ਆਰਥੋਪੈਡਿਕਸ ਦੇ ਜਿਹੜੇ ਇੰਪਲੀਮੈਂਟਸ ਬਣਾਉਂਦਾ ਹੈ ਉਹ ਉਹਦੇ ਵਿੱਚ ਅੱਜ ਟਾਇਨੋਰ ਗਰੁੱਪ ਨੇ ਆਪਣੇ ਪਲਾਂਟ ਦਾ ਨਵੇਂ ਪਲਾਂਟ ਦਾ ਉਦਘਾਟਨ ਕੀਤਾ ਔਰ ਇਹ ਬਹੁਤ ਵੱਡਾ ਪਲਾਂਟ ਇਹਨਾਂ ਨੇ ਮੁਹਾਲੀ ਦੇ ਵਿੱਚ ਸਟੈਬਲਿਸ਼ ਕੀਤਾ ਸੋ ਉਹਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਟਾਇਰਨੋਰ ਗਰੁੱਪ ਦੇ ਪੀ ਜੇ ਸਿੰਘ ਜੀ ਬਿਲਕੁਲ ਮੇਰੇ ਨਾਲ ਖੜੇ ਨੇ ਔਰ ਉਹਨਾਂ ਦੇ ਬ੍ਰਦਰ ਏ ਜੇ ਸਿੰਘ ਜੀ ਵੀ ਉਹਰੇ ਨਾਲ ਖੜੇ ਨੇ ਉਹਨਾਂ ਦੇ ਸੁਪੁੱਤਰ ਅਭੇਨੂਰ ਸਿੰਘ ਜੀ ਵੀ ਨਾਲ ਨੇ ਅਸੀਂ ਮੈਂ ਤੇ ਮੇਰੇ ਵੱਡੇ ਬ੍ਰਦਰ ਸਾਡੇ ਐਮ ਐਲ ਏ ਮੁਹਾਲੀ ਤੋਂ ਕੁਲਵੰਤ ਸਿੰਘ ਜੀ ਸਾਡੇ ਐਮ ਐਲ ਏ ਸਾਹਿਬ ਮੇਰੇ ਨਾਲ ਖੜੇ ਨੇ ਅਸੀਂ ਉਰੇ ਪਹੁੰਚੇ ਅੱਜ ਸੋ ਇਸ ਗਰੁੱਪ ਦੀ ਤਰੱਕੀ ਦੇਖ ਕੇ ਸਾਨੂੰ ਜਿੱਥੇ ਖੁਸ਼ੀ ਹੋਈ ਉੱਥੇ ਇਹ ਵੀ ਖੁਸ਼ੀ ਹੋਈ ਕਿ ਜਾਨ ਨੂੰ ਕਿਸੇ ਵੀ ਸਟੇਟ ਦੇ ਵਿੱਚ ਜਾ ਸਕਦੇ ਸੀ ਪਰ ਇਹਨਾਂ ਨੇ ਇੱਕ ਸਟੇਟ ਹੌਟਲ ਦਿਖਾਉਂਦੇ ਹੋਏ ਇੱਕ ਜਜ਼ਬਾ ਦਿਖਾਉਂਦੇ ਹੋਏ ਕਿ ਅਸੀਂ ਪੰਜਾਬੀ ਹਾਂ ਪੰਜਾਬੀਆਂ ਤਾਂ ਪੰਜਾਬ 'ਚ ਹੀ ਐਕਸਪੈਂਸ਼ਨ ਕਰਾਂਗੇ ਸੋ ਇਹਨਾਂ ਨੇ ਇੱਕ ਬਹੁਤ ਵੱਡਾ ਜਾਨੀ ਕਿ ਇੱਕ ਮੈਸੇਜ ਵੀ ਦਿੱਤਾ ਪੂਰੀ ਇੰਡਸਟਰੀ ਨੂੰ ਔਰ ਇਹਨਾਂ ਨੇ ਪੰਜਾਬ ਦੇ ਅੰਦਰੇ ਨਵੀਂ ਇੰਡਸਟਰੀ ਲਗਾ ਕੇ ਇਹਨਾਂ ਦੀ ਆਲਰੇਡੀ ਉਰੇ ਦੋ ਇੰਡਸਟਰੀਜ਼ ਚੱਲ ਰਹੀਆਂ ਨੇ ਸੋ ਤੀਜੀ ਇੰਡਸਟਰੀ ਦੀ ਇਹਨਾਂ ਨੇ ਐਕਸਪੈਂਸ਼ਨ ਕਰਕੇ ਵੱਡਾ ਆਟੋਮੈਟਿਕ ਯੂਨਿਟ ਲਗਾ ਕੇ ਜਿਹੜਾ ਇਹਨਾਂ ਨੇ ਇਹ ਉਹਦੋਂ ਟੈਕਨੀਕਲ ਇੱਕ ਟਰਮਸ ਟੈਕਸਟਾਈਲ ਕਹਿੰਦੇ ਨੇ ਟੈਕਨੀਕਲ ਟੈਕਸਟਾਈਲ ਦੀ ਜੋ ਇਹਨਾਂ ਨੇ ਯੂਨਿਟ ਲਗਾਇਆ ਇਹ ਇੱਕ ਨਵਿਕਲਾ ਯੂਨਿਟ ਹੈ ਅਲੱਗ ਤੋਂ ਵੱਡਾ ਅਲੱਗ ਯੂਨਿਟ ਇੱਕ ਜਿਹਨੂੰ ਕਹਿੰਦੇ ਨਵੀਂੋ ਟੈਕਨੋਲੋਜੀ ਲੈ ਕੇ ਆਏ ਨੇ ਔਰ ਮੈਂ ਇਸ ਗੱਲ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਇਹਨਾਂ ਨੂੰ ਦੇਖ ਕੇ ਬਾਕੀਆਂ ਨੂੰ ਇਨਸਪਾਇਰੇਟਰ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਆਪਾਂ ਜਿੱਥੇ ਇੰਡਸਟਰੀ ਹੈ ਜਿਹੜੀ ਉਹ ਹੋਰ ਲਗਾਈਏ ਪੰਜ ਜੱਥੇ ਤੱਕ ਪੰਜਾਬ ਦੀ ਇੰਡਸਟਰੀ ਦੀ ਗੱਲ ਕਰੀਏ ਜਿਹੜੇ ਆ ਸਾਢੇ 8 9 ਮਹੀਨਿਆਂ ਦੇ ਵਿੱਚ ਵਿੱਚ ਜਿੱਡੇ ਵੱਡੇ ਰਿਫਾਰਮਸ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਅਸੀਂ ਕਰਤੇ ਪੂਰੀ ਟੀਮ ਨੇ ਲੱਗ ਕੇ ਸਾਡੇ ਦੋਨੋਂ ਲੀਡਰ ਸੁਪਰੀਮ ਲੀਡਰਸ ਅਰਵਿੰਦ ਕੇਜਰੀਵਾਲ ਜੀ ਭਗਵਾਨ ਸਿੰਘ ਮਾਨ ਜੀ ਉਹਨਾਂ ਦਾ ਵਿਜ਼ਨ ਇੰਨਾ ਕਲੀਅਰ ਹੈ ਕਿ ਉਹ ਕਹਿੰਦੇ ਪੰਜਾਬ ਦੀ ਇੰਡਸਟਰੀ ਨੂੰ ਪੰਜਾਬ ਦੇ ਸਨਤ ਨੂੰ ਚਾਹੇ ਉਹ ਐਗਰੋ ਬੇਸਡ ਇੰਡਸਟਰੀ ਹੋਵੇ ਕਾਇਓ ਕਿਸੇ ਵੀ ਨਾਲ ਰਿਲੇਟਡ ਇੰਡਸਟਰੀ ਹੋਵੇ ਉਹਨੂੰ ਅਸੀਂ ਇੱਕ ਨਵੇਂ ਮੁਕਾਮ ਤੱਕ ਲੈ ਕੇ ਜਾਣਾ ਔਰ ਭਾਰਤ ਦਾ ਨੰਬਰ 1 ਸੂਬਾ ਬਣਾਣਾ ਹੈ ਇੰਡਸਟਰੀ ਦੇ ਵਿੱਚ ਪੰਜਾਬ ਹੈ ਜਿਹੜਾ ਹੁਣ ਨਹੀਂ ਜਾ ਰਹੀ ਨਾ ਹੁਣ ਜਦਨ ਦੇ ਆ ਤੁਸੀਂ ਰਿਕਾਰਡ ਚ ਚੈੱਕ ਕਰਕੇ ਦੇਖੋ ਫ੍ਰੋਮ ਦੀ ਲਾਸਟ 9 ਮੰਥਸ ਇੰਡਸਟਰੀ ਬਾਹਰ ਜਾਣ ਦੀ ਬਜਾਏ ਇੰਡਸਟਰੀ ਜਿਹੜੀ ਬਾਹਰੋਂ ਹੈ ਉਹ ਹੋਰ ਆਣੀ ਸ਼ੁਰੂ ਹੋ ਗਈ ਸਾਡੇ ਕੋਲ ਬੜੇ ਵੱਡੇ ਸਟਾਰ ਦੇ ਉੱਤੇ ਸਾਡੇ ਕੋਲ ਇਨਵੈਸਟਮੈਂਟਸ ਆਣੀ ਸ਼ੁਰੂ ਹੋ ਗਈਆਂ ਔਰ ਵੱਡੇ ਯੂਨਿਟ ਵੀ ਆਏ ਨੇ ਸਾਡੇ ਕੋਲ ਟਾਟਾ ਸਟੀਲ ਆਇਆ ਸਨਾਥਨ ਟੈਕਸਟਾਈਲਸ ਆਇਆ ਸਾਡੇ ਕੋਲ ਵਰਬੀ ਉਹ ਆਇਆ ਸਾਡੇ ਕੋਲ ਕਲਾਸ ਕਮਾਈਨਸ ਆਈਆਂ ਸੋ ਵੱਡੇ ਯੂਨਿਟ ਵੀ ਬਹੁਤ ਆਏ ਨੇ ਇਸ ਐਸਐਮਐਲ ਲਿਮਟਿਡ ਸਵਰਾਜ ਮਾਜ ਦਾ ਲਿਮਟਿਡ ਆਇਆ ਹੈ ਬਹੁਤ ਗਰੁੱਪ ਆਏ ਨੇ ਸੋ ਐਸੀ ਅਸੀਂ ਇੱਕ ਐਟਮੋਸਫੀਅਰ ਦੇਣਾ ਚਾਹੁੰਦੇ ਆ ਕਿ ਲੋਕਾਂ ਦੇ ਲਈ ਪੰਜਾਬ ਹੀ ਆਪਸ਼ਨ ਹੈ ਜਬੇ ਅਸੀਂ ਇੰਨਾ ਕੁਝ ਦੇ ਦਣਾ ਅਸੀਂ ਇੰਨੀ ਫੈਸਿਲਿਟੀਆਂ ਦੇ ਰਣੀ ਹੈ ਡੋਰ ਸਟੈਪ ਦੇ ਉੱਤੇ ਸਿੰਗਲ ਵਿੰਡੋ ਦੇ ਉੱਤੇ ਕਿ ਪੂਰੇ ਭਾਰਤ ਚ ਜਦ ਕੋਈ ਇਨਵੈਸਟਮੈਂਟ ਕਰਨ ਦੀ ਗੱਲ ਸੋਚਿਆ ਕਰੂਗਾ ਤੋ ਇਹ ਸੋਚਿਆ ਕਰੂਗਾ ਵੀ ਯਾਰ ਪੰਜਾਬ ਤੋਂ ਸਿਵਾ ਹੋਰ ਕੋਈ ਸਾਨੂੰ ਸੂਬਾ ਹੀ ਨਹੀਂ ਸਮਝਾਂਦਾ ਜਿੱਥੇ ਜਾਈਏ ਸੋ ਪੰਜਾਬ ਚ ਹੀ ਆ ਕੇ ਜਣੀ ਕਿ ਅਗਲਾ ਨਿਵੇਸ਼ ਕਰਿਆ ਕਰੂ ਔਰ ਪੰਜਾਬ ਦੇ ਵਿੱਚ ਆ ਕੇ ਹੀ ਅਸੀਂ ਅਗਲਾ ਆਪਣੀ ਇੰਡਸਟਰੀ ਲਿਆ ਕਰੂ ਜਿਹਦੇ ਨਾਲ ਪੰਜਾਬ ਦੇ ਬੱਚਿਆਂ ਨੂੰ ਰੋਜ਼ਗਾਰ ਮਿਲੂ ਪੰਜਾਬ ਦੀ ਇਕਨੋਮੀ ਹੈ ਜਿਹੜੀ ਉਹ ਸਟੇਬਲ ਹੋਊਗੀ ਪੰਜਾਬ ਦੇ ਸਿਰ ਜੋ ਪੁਰਾਣੀਆਂ ਸਰਕਾਰਾਂ ਕਰਜ਼ਾ ਛਾੜ ਕੇ ਗਈਆਂ ਸੀ ਉਹ ਕਰਜ਼ਾ ਵੀ ਲਾਵਾਂਗੇ ਉਹ ਵੀ ਸੀਖਾਂਗੇ ਸਿਸਟਮ ਸਾਰਾ ਔਰ ਸਾਰਾ ਕੁਝ ਜੋ ਹੈ ਜਿਹੜਾ ਵਿਕਾਸ ਹੈ ਕਿਸੇ ਵੀ ਸੂਬੇ ਦਾ ਉਹ ਇੰਡਸਟਰੀ ਦੇ ਨਾਲ ਹੀ ਅਸੀਂ ਤਾਂ 45 ਡੇਜ਼ ਦੇ ਵਿੱਚ ਵਿੱਚ 45 ਦਿਨ ਦੇ ਵਿੱਚ ਵਿੱਚ ਅਸੀਂ ਸਾਰੀਆਂ ਅਪਰੂਵਲਸ ਦੇ ਰਹੇ ਹਾਂ ਈਚ ਐਂਡ ਐਵਰੀ ਡਿਪਾਰਟਮੈਂਟ ਚੋਂ ਲੈ ਕੇ ਕਿਸੇ ਹੁਣ ਕਿਸੇ ਇੰਡਸਟਰੀ ਲਿਸਟ ਨੇ ਕਿਤੇ ਨਹੀਂ ਜਾਣਾ ਅਸੀਂ ਫਾਸਟ ਟਰੈਕ ਇੱਕ ਇਨਵੈਸਟਮੈਂਟ ਪੰਜਾਬ ਦਾ ਪੋਰਟਲ ਬਣਾਤਾ ਤੁਸੀਂ ਉਸ ਪੋਰਟਲ ਦੇ ਉੱਤੇ ਜਾ ਕੇ ਸਿਰਫ ਅਪਲਾਈ ਕਰਨਾ ਉਸ ਤੋਂ ਬਾਅਦ ਤੁਹਾਡੀ ਸਰਦਰਦੀ ਖਤਮ ਸਾਡੀ ਸ਼ੁਰੂ ਔਰ 45 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਅਪਰੂਵਲਸ ਦੇ ਦਾਂਗੇ ਨੇ ਆਰੀਗੇ ਇੰਡਸਟਰੀ ਹੋਣਾ ਸੀ ਤਾਂ ਕਹਿ ਰਹੇ ਆ ਅਸੀਂ ਤਾਂ ਕਹਿੰਦੇ ਆ ਵੀ ਜਿੱਥੇ ਇੱਥੇ ਇੰਡਸਟਰੀ ਆਣਾ ਚਾਹੁੰਦੀ ਹੈ ਸਾਨੂੰ ਦੱਸੇ ਅਸੀਂ ਇੰਡਸਟਰੀ ਦੇ ਲਈ ਅਸੀਂ ਇੱਕ ਇੰਡਸਟਰੀ ਫ੍ਰੈਂਡਲੀ ਮਾਹੌਲ ਦੇ ਰਹੇ ਹਾਂ ਅਸੀਂ ਇੰਡਸਟਰੀਲਿਸਟ ਨੂੰ ਇਹ ਕਹਿ ਰਹੇ ਆ ਵੀ ਤੁਹਾਨੂੰ ਕਿਸੇ ਕਿਸਮ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਪਹਿਲੀਆਂ ਸਰਕਾਰਾਂ ਨੇ ਤੁਹਾਤੋਂ ਹਿੱਸੇ ਮੰਗੇ ਨੇ ਇਹ ਪਹਿਲੀ ਸਰਕਾਰ ਹੈ ਜਿਹੜੀ ਤੁਹਾਤੋਂ ਹਿੱਸੇ ਨਹੀਂ ਮੰਗਦੀ ਇਹ ਤੁਹਾਡੇ ਦੁੱਖ ਸੁੱਖ ਦੇ ਵਿੱਚ ਹਿੱਸੇਦਾਰ ਬਣ ਕੇ ਤੁਹਾਡੀ ਸਪੋਰਟ ਕਰਨ ਵਾਲੀ ਸਰਕਾਰ ਹੈ ਦੇਖੋ ਐਮ ਐਸ ਐਮਈ ਦੇ ਵਿੱਚ ਤਾਂ ਅਸੀਂ ਪਹਿਲੇ ਹੀ ਨੰਬਰ 1 ਸੀਗੇ ਐਮ ਐਸ ਐਮ ਇਸ ਚ ਸਾਡੇ ਪੋਰਟਲ ਨੇ ਇਨਵੈਸਟ ਪੰਜਾਬ ਪੋਰਟਲ ਨੇ ਪੂਰੇ ਪੰਜਾਬ ਪੂਰੇ ਭਾਰਤ ਦੇ ਵਿੱਚੋਂ ਨੰਬਰ 1 ਰੈਂਕ ਹਾਸਲ ਕੀਤਾ ਹੈ 55000 ਦੇ ਕਰੀਬ ਐਮ ਐਸ ਐਮ ਇਸ ਨੇ ਸਾਡੇ ਪੋਰਟਲ ਦੇ ਉੱਤੇ ਆ ਕੇ ਨਵੀਂ ਆਪਣੇ ਰਜਿਸਟ੍ਰੇਸ਼ਨਸ ਕਰਾਈਆਂ ਉਹਨਾਂ ਨੇ ਇਹ ਸ਼ੋਅ ਕੀਤਾ ਕਿ ਅਸੀਂ ਪੰਜਾਬ ਦੇ ਅੰਦਰ ਇਨਵੈਸਟ ਸਾਡੇ ਸਟਾਰਟਅੱਪਸ ਨੇ ਇੰਨਾ ਅੱਛਾ ਕੰਮ ਕੀਤਾ ਸਾਡੇ ਸਟਾਰਟਅੱਪਸ ਕਈ ਤਾਂ ਐਸੇ ਨੇ ਜਿਹੜੇ ਜਿਨ੍ਹਾਂ ਨੇ ਬਹੁਤ ਜਲਦੀ ਵਿਦਨਾ ਇਅਰ ਸਟਾਰਟਅਪ ਕਰਕੇ ਤੇ ਉਹ ਇੱਕ ਚੰਗੀ ਐਂਟਰਪ੍ਰੀਨਿਅਰ ਬਣ ਚੁੱਕੇ ਨੇ ਇੱਕ ਚੰਗੀ ਇੰਡਸਟਰੀ ਦਾ ਰੂਪ ਧਾਰਨ ਕਰ ਚੁੱਕੇ ਨੇ ਜੇ ਪੰਜਾਬ 'ਚ ਪੋਟੈਂਸ਼ੀਅਲ ਹੈ ਤਾਂ ਹੀ ਪੰਜਾਬ ਦਾ ਸਟਾਰਟਅਪ ਇੱਕ ਇੰਡਸਟਰੀ 'ਚ ਕਨਵਰਟ ਹੋ ਸਕੇ ਸੋ ਪੰਜਾਬ ਦੇ ਵਿੱਚ ਬਹੁਤ ਹਲੇ ਪੋਟੈਂਸ਼ੀਅਲ ਹੈ ਪਰਮਾਤਮਾ ਦੀ ਕਿਰਪਾ ਪੰਜਾਬੀ ਮਿਹਨਤੀ ਨੇ ਆਪ ਵੀ ਪੰਜਾਬੀ ਬਹੁਤ ਮਤਲਬ ਕਿ ਹਮੇਸ਼ਾ ਦਸਾਂ ਨੋਹਾਂ ਦੀ ਕਿਰਤ ਕਰਨ ਵਾਲੇ ਨੇ ਸੋ ਪੰਜਾਬ ਦੇ ਲੋਕ ਕਦੇ ਨਹੀਂ ਦਬ ਸਕਦੇ ਪੰਜਾਬ ਤਰੱਕੀ ਕਰੂਗਾ ਦੇਖੋ ਤੁਸੀਂ ਕਿੰਨੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜੀ ਇਹਨਾਂ ਨੇ 2500 ਬੱਚੇ ਨੂੰ ਰੁਜ਼ਗਾਰ ਦਿੱਤਾ ਜੀ ਤੇ 2500 ਤਾਂ ਉਹ ਹੈ ਜਿਹੜਾ ਡਾਇਰੈਕਟ ਹੈ ਇਨ ਹਾਊਸ ਹੈ 2500 ਤੋਂ ਵੱਧ ਜਿਹੜੇ ਬਾਹਰ ਜਿਹੜੇ ਇਸ ਗਰੁੱਪ ਦੇ ਨਾਲ ਜੁੜੇ ਹੋਏ ਲੋਕ ਨੇ ਚਾਹੇ ਕੋਈ ਟਰਾਂਸਪੋਰਟਰ ਹੈ ਚਾਹੇ ਕੋਈ ਬਿਜਲੀ ਵਾਲਾ ਚਾਹੇ ਕੋਈ ਹੈ ਸਾਰਿਆਂ ਨੂੰ ਰੋਜ਼ਗਾਰ ਮਿਲਿਆ ਤੇ ਐਵੇਂ ਜਦੋਂ ਕੋਈ ਗਰੁੱਪ ਆਂਦਾ ਤਾਂ 5 7 10000 ਬੱਚੇ ਨੂੰ ਜਦੋਂ ਰੋਜ਼ਗਾਰ ਮਿਲਦਾ ਤਾਂ ਬੱਚੇ ਮਾੜੀਆਂ ਹਾਲਾਤਾਂ ਤੋਂ ਵੀ ਬਚਦੇ ਆ ਰੋਜ਼ਗਾਰ ਵੀ ਮਿਲਦਾ ਘਰਾਂ ਦੇ ਰੋਟੀ ਦੇ ਖਰਚੇ ਪਾਣੀ ਵਧੀਆ ਚੱਲਦੇ ਨੇ ਔਰ ਫੇਰ ਸਭ ਤੋਂ ਵੱਡੀ ਗੱਲ ਹੈ ਜਦੋਂ ਉਹਰੇ ਕੰਮ ਕਰਨਗੇ ਔਰ ਸਕਿੱਲ ਸਿੱਖਣਗੇ ਜਦੋਂ ਸਕਿੱਲ ਆ ਜਾਊਗਾ ਤਾਂ ਸਕਿੱਲ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਰੋਜ਼ਮਾਰਾ ਦੀ ਜਿਹੜੀ ਇਨਕਮ ਹੈ ਉਹਦੇ 'ਚ ਵੀ ਇਨਕ ਇਸ ਸਟੂਡੈਂਟ ਮੇ ਕੋਈ ਇੰਪੋਰਟ ਨਹੀਂ ਹੋਗਾ ਦੇਖੋ ਗੱਲ ਇਹ ਹੈ ਵੀ ਕੀ ਕਹ ਸਮਝਦੇ ਆਪ ਇਸ ਬਾਰੇ ਦੇਖੋ ਮੈਂ ਸਮਝਦਾ ਹਾਂ ਵੀ ਮੋਹਾਲੀ ਇੱਕ ਸ਼ਹਿਰ ਹੈ ਬਸ ਇਹ ਤਾਂ ਪੰਜਾਬ ਆ ਜਿਹੜਾ ਬੜਾ ਇੱਕ ਇੰਡਸਟਰੀਅਲ ਫ੍ਰੈਂਡਲੀ ਮਾਹੌਲ ਬਣਿਆ ਹੋਇਆ ਹੈ ਔਰ ਇੰਡਸਟਰੀਸਟ ਵਾਸਤੇ ਸਰਕਾਰ ਜਿਹੜੀ ਬਕਾਇਦਾ ਤੌਰ ਤੇ ਤੁਸੀਂ ਮੰਤਰੀ ਜੀ ਨੇ ਵੀ ਦੱਸਿਆ ਵੀ ਕਿਦਾਂ ਅਸੀਂ ਇੰਡਸਟਰੀਸਟ ਵਾਸਤੇ ਕਿਦਾਂ ਕਿਦਾਂ ਅਸੀਂ ਸਕੂਲ ਤਾਂ ਜਿਹੜੀਆਂ ਉਹ ਦੇ ਰਹੇ ਆ ਔਰ ਪੰਜਾਬ ਦੇ ਵਿੱਚ ਮੋਹਾਲੀ ਇੱਕ ਐਸਾ ਸ਼ਹਿਰ ਸ਼ਹਿਰ ਆ ਜਿਹਦੇ ਵਿੱਚ ਹਰ ਇੱਕ ਜਿਹੜਾ ਇਨਵੈਸਟਰ ਹੈ ਭਾਵੇਂ ਉਹ ਦੇਸ਼ ਵਿੱਚ ਬੈਠਾ ਪਾ ਮੈਂ ਉਪਦੇਸ਼ ਵਿੱਚ ਬੈਠਾ ਹੈ ਮੁਹਾਲੀ ਦੇ ਵਿੱਚ ਆਪਣੀ ਇਨਵੈਸਟਮੈਂਟ ਕਰਨੀ ਚਾਹੁੰਦਾ ਹੈ ਔਰ ਮੈਨੂੰ ਲੱਗਦਾ ਵੀ ਆਨਰਲ ਟਾਈਮ ਦੇ ਵਿੱਚ ਪੰਜਾਬ ਪੰਜਾਬ ਦੇ ਵਿੱਚ ਮੁਹਾਲੀ ਹੈ ਜਿਹੜਾ ਉਹ ਨੰਬਰ 1 ਦਾ